ਤੁਸੀਂ ਲੇਖਾ ਜੋਖਾ ਜਦੋਂ ਦਾ ਦੇਸ਼ ਯਾਦ ਹੋਇਆ 70 ਸਾਲ ਨਾਲ ਤੋਲੋਗੇ ਤਾਂ 55 ਸਾਲ ਦੇ ਵਿੱਚ ਉਹ ਕੁਝ ਨਹੀਂ ਹੋਇਆ ਜੋ 15 ਸਾਲ ਦੇ ਵਿੱਚ ਕਰਕੇ ਦਿਖਾਇਆ ਇਹ ਫਰਕ ਹੈ ਭਮਾ এডੂਕੇਸ਼ਨ ਹੋਵੇ ਭਮਾ ਐਸੀ ਭਾਈਚਾਰੇ ਲਈ ਸਕੀਮਾਂ ਹੋਣ ਭਮਾ ਡਵੈਲਪਮੈਂਟ ਹੋਵੇ ਅੱਜ ਪੰਜਾਬ ਦੀ ਕਿਸੇ ਵੀ ਗਲੀ ਨਾਲੀ ਨੂੰ ਲੰਘ ਜੋ ਕਿਸੇ ਗਲੀ ਤੇ ਮੋਟਰਸਾਈਕਲ ਲੈ ਜੋ ਤਾਂ ਉਹ ਗਲੀ ਜਿਹੜੀਆਂ ਟੈਲਾਂ ਲੱਗੀਆਂ ਹੋਈਆਂ ਨੇ ਅਕਾਲੀ ਦਲ ਅਕਾਲੀ ਦਲ ਬੋਲਦੀਆਂ ਨੇ ਕਿਸੇ ਵੀ ਸੜਕ ਤੇ ਸਾਰੀ ਸਤਕਾਰਯੋਗ ਪ੍ਰੈਸ ਬੈਠੀ ਆ ਤੁਸੀਂ ਵੀ ਸਾਰੇ ਪੰਜਾਬ ਚ ਘੁੰਮਦੇ ਹੋ ਕਿਸੇ ਵੀ ਸੜਕ ਤੋਂ ਅੰਮ੍ਰਿਤਸਰ ਤੋਂ ਇੱਕ ਸੜਕ ਕੋਈ ਹੋਰ ਕਹਿ ਦੇਵੇ ਕਿ ਕਿਸੇ ਨੇ ਇੱਟ ਵੀ ਲਾਈ ਹੋਵੇ ਇੱਕ ਫੁੱਟ ਵੀ ਬਣਾਇਆ ਹੋ 100 ਸਾਲ ਦਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ ਜੇ ਪੂਰਨ ਬਹੁਮਤ ਦੇ ਵਿੱਚ ਸਰਕਾਰਾਂ ਦੀ ਗੱਲ ਕਰੀਏ ਰਾਜ ਭਾਗ ਦੀ ਗੱਲ ਕਰੀਏ ਤਾਂ 100 ਸਾਲ ਦੇ ਵਿੱਚ ਕੇਵਲ 15 ਸਾਲ 97 ਤੋਂ 2 ਤੱਕ 7 ਤੋਂ 17 ਤੱਕ 15 ਸਾਲ ਪੰਜ-ਪੰਜ ਸਾਲ ਲਈ ਰਾਜ ਕੀਤਾ ਪਰ ਉਹ 15 ਸਾਲ ਦਾ ਜੇ ਤੁਸੀਂ ਲੇਖਾ ਜੋਖਾ ਜਦੋਂ ਦਾ ਦੇਸ਼ ਯਾਦ ਹੋਇਆ 70 ਸਾਲ ਨਾਲ ਤੋਲੋਗੇ ਤਾਂ 55 ਸਾਲ ਦੇ ਵਿੱਚ ਉਹ ਕੁਝ ਨਹੀਂ ਹੋਇਆ ਜੋ 15 ਸਾਲ ਦੇ ਵਿੱਚ ਕਰਕੇ ਦਿਖਾਇਆ ਇਹ ਫਰਕ ਹੈ ਭਮਾ এডੂਕੇਸ਼ਨ ਹੋਵੇ ਭਮਾ ਐਸੀ ਭਾਈਚਾਰੇ ਲਈ ਸਕੀਮਾਂ ਹੋਣ ਭਮਾ ਡਵੈਲਪਮੈਂਟ ਹੋਵੇ ਅੱਜ ਪੰਜਾਬ ਦੀ ਕਿਸੇ ਵੀ ਗਲੀ ਨਾਲੀ ਨੂੰ ਲੰਘ ਜਾਓ ਕਿਸੇ ਗਲੀ ਤੇ ਮੋਟਰਸਾਈਕਲ ਲੈ ਜਾਓ ਤਾਂ ਉਹ ਗਲੀ ਜਿਹੜੀਆਂ ਟੈਨਾਂ ਲੱਗੀਆਂ ਹੋਈਆਂ ਨੇ ਕਾਲੀਦਲ ਕਾਲੀਦਲ ਬੋਲਦੀਆਂ ਨੇ ਕੁੜੀਆਂ ਇਥੋਂ ਤੱਕ ਹਾਲਾਤ ਨੇ ਕਿਕ ਲੁਧਿਆਣੇ ਦੇ ਅਖਬਾਰ ਨੇ ਖਬਰ ਲਾਈ ਪਿਛਲੇ ਸਮੇਂ ਦੇ ਵਿੱਚ ਕਿ ਤਿੰਨ ਕੁੜੀਆਂ ਦੇ ਨਾਲ ਇੱਕ ਕੁੜੀ ਫ੍ਰੀ ਇਹ ਹਾਲਾਤ ਪੰਜਾਬ ਦੇ ਨੇ ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ 10 ਗੁਣਾ ਵੱਧ ਚੁੱਕੀ ਆ ਤੇ ਨਸ਼ੇ ਦੀ ਗਿਣਤੀ ਕਿੰਨੀ ਵੱਧ ਚੁੱਕੀ ਆ ਇਹ ਤਾਂ ਗਣਤੀ ਪਰਤੀ ਤੋਂ ਬਾਹਰ ਇਹ ਹਾਲਾਤ ਅੱਜ ਪੰਜਾਬ ਦੇ ਬਲੇ ਹੋਏ ਨੇ ਤੇ ਇਹਨਾਂ ਦਾ ਸੁਪਰੀਮੋ ਜਿਹੜਾ ਅੱਜ ਕੱਲ ਦਿੱਲੀ ਦੀ ਜੇਲ੍ਹ ਦੀ ਹਵਾ ਦੇਖ ਰਿਹਾ ਹੈ ਉਹ ਕਹਿੰਦਾ ਹੁੰਦਾ ਸੀ ਕਿ ਜੇ ਸਰਕਾਰਾਂ ਸਿਹਰਦ ਹੋਣ ਤਾਂ 2 ਹਫ਼ਤਿਆਂ ਵਿੱਚ ਨਸ਼ਾ ਬੰਦ ਹੋ ਸਕਦਾ ਪਰ 2 ਸਾਲ ਹੋ ਗਏ ਸਿੰਘ ਬਟਰੇਲਾ ਜੀ ਜੋ ਕਾਉਂਸਲਰ ਵੀ ਨੇ ਉਹਨਾਂ ਦੇ ਨਾਲ ਗੁਰਪ੍ਰੀਤ ਸਿੰਘ ਜੀ ਬੜੇ ਹੀੜੀ ਜੋ ਕਿ ਯੂਥ ਅਕਾਲੀ ਦਲ ਦੇ ਚੰਡੀਗੜ੍ਹ ਦੇ ਪ੍ਰਧਾਨ ਨੇ ਸੋ ਅੱਜ ਬੜੀ ਐਮ ਇੱਕ ਅਸੀਂ ਪ੍ਰੈਸ ਕਾਨਫਰੈਂਸ ਕਰਦੀ ਆ ਕਿਉਂਕਿ ਜੋ ਕੁਝ ਪਿਛਲੇ ਸਮੇਂ ਵਿੱਚ ਕਦੇ ਦੇਖਣ ਨੂੰ ਨਹੀਂ ਮਿਲਿਆ ਉਹ ਕੁਝ ਅਜ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਚੰਡੀਗੜ੍ਹ ਦੇ ਵਿੱਚ ਖਾਸ ਕਰਕੇ ਦੇਖਣ ਨੂੰ ਤੁਹਾਨੂੰ ਮਿਲੂਗਾ ਪਹਿਲਾਂ ਮੈਂ ਜੇ ਗੱਲ ਕਰਾਂ ਪੰਜਾਬ ਦੀ ਕਿ ਪੰਜਾਬ ਦੇ ਵਿੱਚ ਜਿਵੇਂ ਅੱਜ ਖਾਸ ਕਰਕੇ ਯੂਥ ਦੇ ਨਾਲ ਜਿਹੜੇ ਠੱਗੀ ਵਜੀ ਆ ਨਾ ਤਾਂ ਯੂਥ ਨੂੰ ਕੋਈ ਰੋਜ਼ਗਾਰ ਮਿਲਿਆ ਕਿਹਾ ਤਾਂ ਬਹੁਤ ਕੁਝ ਗਿਆ ਸੀ ਪਰ ਕੋਈ ਵੀ ਨੌਕਰੀ ਖਾਸ ਕਰਕੇ ਯੂਥ ਲਈ ਨਹੀਂ ਦਿੱਤੀ ਗਈ ਜੇ ਥੋੜੀਆਂ ਬਹੁਤੀਆਂ ਦਿੱਤੀਆਂ ਗਈਆਂ ਤਾਂ ਉਹ ਵੀ ਬਾਹਰਲੇ ਸੂਬਿਆਂ ਨੂੰ ਰੋਜ਼ਗਾਰ ਦਾ ਸਭ ਤੋਂ ਵੱਡਾ ਮੁੱਦਾ ਹੁੰਦਾ ਯੂਥ ਲਈ ਪਰ ਉਹਦਾ ਬੇੜਾ ਕਰਕ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਹੋ ਚੁੱਕਿਆ ਦੂਜਾ ਆਉਂਦਾ ਸਪੋਰਟਸ ਜਿਹੜੀਆਂ ਸ਼੍ਰੋਮਣੀ ਕਾਲੀ ਸਰਕਾਰ ਵੇਲੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਹੁੰਦੇ ਸੀ ਜਿਮ ਬੰਦੇ ਜਾਂਦੇ ਸੀ ਖੇਡ ਕਿੱਟਾਂ ਵੰਡੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ ਗਰਾਊਂਡ ਤਿਆਰ ਕੀਤੇ ਜਾਂਦੇ ਸੀ ਜਿੰਮਾਂ ਲਈ ਖੁੱਲਾ ਪੈਹ ਦਿੱਤਾ ਜਾਂਦਾ ਸੀ ਅੱਜ ਉਹ ਜ਼ੀਰੋ ਹੈ ਨਾ ਹੀ ਕੋਈ ਟੂਰਨਾਮੈਂਟ ਆ ਨਾ ਹੀ ਕੋਈ ਕਬੱਡੀ ਵਰਲਡ ਕੱਪ ਆ ਜਿਹੜੇ ਟੂਰਨਾਮੈਂਟ ਚੱਲਦੇ ਸੀ ਉਹ ਵੀ ਸਰਕਾਰ ਨੇ ਬੰਦ ਕਰ ਦਿੱਤੇ ਨੇ ਤੇ ਨਾ ਹੀ ਖਿਡਾਰੀਆਂ ਲਈ ਕੋਈ ਖਾਸ ਕੋਈ ਸਹੂਲਤ ਜਾਂ ਕੋਈ ਯੋਗਦਾਰ ਸਰਕਾਰ ਜਿਹੜੀ ਆ ਖਿਡਾਰੀਆਂ ਨੂੰ ਉਤਸ਼ਾਹਤ ਕਰਨ ਲਈ ਪਾਰਹੀ ਆ ਤੀਜਾ ਸਭ ਤੋਂ ਵੱਡਾ ਜਿਹੜਾ ਮੁੱਦਾ ਲੈ ਕੇ ਪੰਜਾਬ ਦੇ ਵਿੱਚ ਸਰਕਾਰ ਆਈ ਸੀ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਚਿੱਟਾ ਆਪ ਨਹੀਂ ਵਿਕਦਾ ਸਰਕਾਰਾਂ ਮਕਾਉਂਦੀਆਂ ਨੇ ਇਹ ਬਿਆਨ ਪੰਜਾਬ ਦੇ ਮੁੱਖ ਮੰਤਰੀ ਦੇ ਨੇ ਅੱਜ ਦੇ ਮੁੱਖ ਮੰਤਰੀ ਦੇ ਭਗਵੰਤ ਮਾਨ ਦੇ ਮੈਂ ਫੇਰ ਰੀਪੀਟ ਕਰ ਰਿਹਾ ਭਗਵੰਤ ਮਾਨ ਬਾਰ-ਬਾਰ ਕਹਿੰਦਾ ਹੁੰਦਾ ਸੀ ਚਿੱਟਾ ਆਪ ਨਹੀਂ ਵਿਕਦਾ ਸਰਕਾਰਾਂ ਬਕਾਉਂਦੀਆਂ ਨੇ ਅੱਜ ਪੰਜਾਬ ਦੇ ਵਿੱਚ ਥਾਂ-ਥਾਂ ਜਿਹੜਾ ਚਿੱਟਾ ਵਿਕ ਰਿਹਾ ਜਿਹੜਾ ਪਿੰਡ-ਪਿੰਡ ਮਹੱਲੇ ਤੱਕ ਪੁੜੀਆਂ ਇੱਥੋਂ ਤੱਕ ਹਾਲਾਤ ਨੇ ਕਿ ਕੁ ਲੁਧਿਆਣੇ ਦੇ ਅਖਬਾਰ ਨੇ ਖਬਰ ਲਾਈ ਪਿਛਲੇ ਸਮੇਂ ਦੇ ਵਿੱਚ ਕਿ ਤਿੰਨ ਪੁੜੀਆਂ ਦੇ ਨਾਲ ਇੱਕ ਪੁੜੀ ਫ੍ਰੀ ਇਹ ਹਾਲਾਤ ਪੰਜਾਬ ਦੇ ਨੇ ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ 10 ਗੁਣਾ ਵੱਧ ਚੁੱਕੀ ਆ ਤੇ ਨਸ਼ੇ ਦੀ ਗਿਣਤੀ ਕਿੰਨੀ ਵੱਧ ਚੁੱਕੀ ਆ ਇਹ ਤਾਂ ਗਣਤੀ ਬਰਤੀ ਤੋਂ ਬਾਹਰ ਆ ਇਹ ਹਾਲਾਤ ਅੱਜ ਪੰਜਾਬ ਦੇ ਬਲੇ ਹੋਏ ਨੇ ਤੇ ਇਹਨਾਂ ਦਾ ਸੁਪਰੀਮੋ ਜਿਹੜਾ ਅੱਜ ਕੱਲ ਦਿੱਲੀ ਦੀ ਜੇਲ੍ਹ ਦੀ ਹਵਾ ਦੇਖ ਰਿਹਾ ਹੈ ਉਹ ਕਹਿੰਦਾ ਹੁੰਦਾ ਸੀ ਕਿ ਜੇ ਸਰਕਾਰਾਂ ਸਹਿਰਧ ਹੋਣ ਤਾਂ 2 ਹਫ਼ਤਿਆਂ ਵਿੱਚ ਨਸ਼ਾ ਬੰਦ ਹੋ ਸਕਦਾ ਪਰ 2 ਸਾਲ ਹੋ ਗਏ ਇੱਕ ਥਾਂ ਵੀ ਨਸ਼ਾ ਬੰਦ ਨਹੀਂ ਕਰ ਸਕੇ ਕਿਹੜੀ ਇਹਨਾਂ ਨੇ ਕੋਈ ਵੱਡੀ ਕਾਰਵਾਈ ਕੀਤੀ ਕਿਹੜੇ ਏਰੀਆ ਜਾਂ ਕਿਹੜੇ ਮਹੱਲੇ ਦੇ ਵਿੱਚ ਨਸ਼ਾ ਰੋਕ ਲਿਆ ਉਹ ਬਿਲਕੁਲ ਫੇਲ ਹੋ ਚੁੱਕੇ ਨੇ ਸੋ ਇਹ ਤੋਂ ਸਾਬਤ ਹੁੰਦਾ ਕਿ ਇਹ ਇਹਨਾਂ ਦੇ ਆਪਣੇ ਬਿਆਨ ਨੇ ਕਿ ਚਟਾਪ ਨੇ ਵਿਗਦਾ ਸਰਕਾਰਾਂ ਬਕਾਉਂਦੀਆਂ ਦਾ ਮਤਲਬ ਸਰਕਾਰ ਬੁਕਾਰੀ ਔਨ ਕਲੀਅਰ ਹੈ ਇਹਦਾ ਮਤਲਬ ਸਰਕਾਰਾਂ ਸ਼ਹਿਰਦ ਨਹੀਂ ਹੈਗੇ ਨਸ਼ੇਲੀ ਤੇ ਭ੍ਰਿਸ਼ਟਾਚਾਰ ਉਹਦਾ ਪੂਰਾ ਬੋਲਬਾਲਾ ਸੋ ਪੰਜਾਬ ਦੇ ਹਾਲਾਤ ਬੜੇ ਤਰਸਯੋਗ ਹੋਏ ਪਏ ਨੇ ਜੇ ਗੱਲ ਕਰੀਏ ਚੰਡੀਗੜ੍ਹ ਦੀ ਤਾਂ ਜਦੋਂ ਤੋਂ ਸ਼੍ਰੋਮਣੀ ਕਾਲਦਲ ਦੀ ਪਿਛਲੇ ਸਮੇਂ ਚ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ ਉਹਦੇ ਚ ਬੜੇ ਪੰਥ ਪੰਜਾਬ ਪੰਜਾਬੀ ਅਤੇ ਪੰਜਾਬ ਦੀ ਭਾਈਚਾਰਕ ਸਾਂਝ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਮੁੱਚੀ ਸੀਨੀਅਰ ਲੀਡਰਸ਼ਿਪ ਇੱਕ ਮੁੱਦੇ ਤੇ ਪੰਜਾਬ ਵਿਚੋਂ ਲੜਨ ਜਾ ਰਹੇ ਨੇ ਪੰਥ ਕ ਜੰਡੇ ਤੇ ਪੰਜਾਬ ਦੇ ਏਜੰਡੇ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੇ ਏਜੰਡੇ ਤੇ ਪੰਜਾਬੀ ਦੇ ਏਜੰਡੇ ਤੇ ਤੇ ਜਦੋਂ ਦਾ ਉਹ ਮਹੌਰ ਬਣਨਾ ਸ਼ੁਰੂ ਹੋਇਆ ਪਿਛਲੇ ਸਮੇਂ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਦੀ ਰਾਜਧਾਨੀ ਦੇ ਵਿੱਚ ਸ਼੍ਰੋਮਣੀ ਕਾਲਦਨ ਇਕੱਲਿਆਂ ਚੋਣ ਲੜੀ ਸਾਡੇ ਸ਼੍ਰੋਮਣੀ ਕਾਲਦਨ ਦੇ ਪ੍ਰਧਾਨ ਸਤਕਾਰਯੋਗ ਹਰਦੀਪ ਸਿੰਘ ਮਟਰੇਲਾ ਜੀ ਬੈਠੇ ਨੇ ਇਹ ਆਪ ਕੌਂਸਲਰ ਬਣੇ ਅਤੇ 15 ਤੋਂ ਵੱਧ ਸੀਟਾਂ ਤੇ ਚੋਣ ਲੜੀ ਤੇ ਥੋੜੇ ਥੋੜੇ ਫਰਕ ਨਾਲ ਸਾਡੇ ਕਈ ਨੌਜਵਾਨ ਹਾਰੇ ਸਾਡੇ ਯੂਜ ਦੇ ਪ੍ਰਧਾਨ ਇਹਨਾਂ ਨੇ ਵੀ ਚੋਣ ਲੜੀ ਸੀ ਤੇ ਬਹੁਤ ਥੋੜੇ ਫਰਕ ਦੇ ਨਾਲ ਇਹ ਰਹਿ ਗਏ ਸੀ ਪਰ ਜਦੋਂ ਦਾ ਹੁਣ ਮਾਹੌਲ ਪੰਜਾਬ ਦਾ ਬਣ ਲੱਗਿਆ ਮੈਂ ਸਮਝਦਾ ਕਿ ਚੰਡੀਗੜ੍ਹ ਵਰਗਾ ਸ਼ਹਿਰ ਜਿੱਥੇ ਹਰ ਵਰਗ ਹਰ ਕੈਟਾਗਰੀ ਤੇ ਖਾਸ ਕਰਕੇ ਪੜਿਆ ਲਿਖਿਆ ਵਰਗ ਸਟੇਟ ਦੀ ਰਾਜਧਾਨੀ ਦੇ ਵਿੱਚ ਰਹਿੰਦਾ ਹੋਵੇ ਤੇ ਉਥੋਂ ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਕੇ ਇਹ ਕਹਿਣਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੰਚ ਤੇ ਸਟੇਟ ਤੇ ਆ ਕੇ ਕੰਮ ਕਰਨਾ ਚਾਹੁੰਦੇ ਆਂ ਸ਼੍ਰੋਮਣੀ ਅਕਾਲੀ ਦਲ ਦੀ ਜੁਆਇਨਿੰਗ ਕਰਨਾ ਚਾਹੁੰਦੇ ਆਂ ਇਹ ਸੰਪੂਰਨ ਰੂਪ ਦੇ ਵਿੱਚ ਮੈਂ ਸਮਝਦਾ ਇੱਕ ਪੂਰੀ ਪੰਜਾਬ ਸਟੇਟ ਦੇ ਇੱਕ ਵੱਡਾ ਮੈਸੇਜ ਆ ਬਹੁਤ ਵੱਡਾ ਮੈਸੇਜ ਆ ਇਹ ਸਿਰਫ ਸ਼ੁਰੂਆਤ ਆ ਧੰਨਵਾਦ ਕਰਦਾ ਮੈਂ ਹਰਦੀਪ ਸਿੰਘ ਬਟਰੇਲਾ ਜੀ ਦਾ ਕੀ ਨਾ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਕਾਲ ਦਲ ਵਾਰ-ਵਾਰ ਬੂਤ-ਬੂਤ ਪੱਧਰ ਤੱਕ ਮਜ਼ਬੂਤ ਹੋਣ ਲਈ ਕਮਰ ਕਿਸੇ ਕਸ ਰਿਹਾ ਹੈ ਅੱਜ ਇਹ ਮਾਹੌਲ ਨੂੰ ਦੇਖਦੇ ਹੋਏ ਕਿ ਸ਼੍ਰੋਮਣੀ ਕਾਲ ਦਲ ਤੋਂ ਜੇ ਚੰਡੀਗੜ੍ਹ ਵਰਗੇ ਸ਼ਹਿਰ ਦੇ ਯੂਥ ਆ ਜਿਹੜਾ ਉਹ ਆਸ ਦੀ ਕਿਰਨ ਵਰ ਦੇਖ ਰਿਹਾ ਹੈ ਜੇ ਅੱਜ ਚੰਡੀਗੜ੍ਹ ਦੇ ਨੌਜਵਾਨ ਇੱਕ ਆਸ ਆ ਜਿਹੜੀ ਉਹ ਸਿਰਫ ਸ਼ਰੋਮਣੀ ਕਲਦਲਵਲ ਦੇਖ ਰਹੇ ਨੇ ਤਾਂ ਤੁਸੀਂ ਸਮਝ ਸਕਦੇ ਹੋ ਕਿ ਪੰਜਾਬ ਦਾ ਮਾਹੌਲ ਕੀ ਆ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ 1 ਫਰਵਰੀ ਤੋਂ ਚੱਲ ਰਹੀ ਆ ਤੇ ਮੈਂ ਲਗਭਗ ਯਾਤਰਾ ਵਿੱਚ ਹਰ ਰੋਜ਼ ਉਹਦੇ ਨਾਲ ਹੁੰਨਾ ਸੋ ਜਿਹੜਾ ਮਾਹੌਲ ਉਹ ਯਾਤਰਾ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਜੇ ਮੈਂ ਬਿਆਨ ਕਰਾਂ ਤਾਂ ਥੋੜਾ ਬਿਆਨ ਕਰ ਸਕਦਾ ਕਿਉਂਕਿ ਜੋ ਦੇਖ ਕੇ ਮਹਿਸੂਸ ਉਥੇ ਹੁੰਦਾ ਪਤਾ ਲੱਗਦਾ ਕਿ ਕਿਵੇਂ ਪਿੰਡਾਂ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਮਾਤਾਵਾਂ ਸਵਾਗਤ ਕਰ ਰਹੀਆਂ ਕੋਠਿਆਂ ਤੇ ਚੜ ਕੇ ਰਾਹਾਂ ਦੇ ਵਿੱਚ ਗੱਡੀਆਂ ਰੋਕ ਰੋਕ ਕੇ ਕਿਵੇਂ ਮਜ਼ਦੂਰ ਵਰਗ ਖੇਤਾਂ ਵਿੱਚੋਂ ਆ ਕੇ ਕਿਵੇਂ ਕਿਸਾਨ ਮਜ਼ਦੂਰ ਵਰਗ ਨੌਜਵਾਨ ਵਰਗ ਉਹ ਕਿਹੜਾ ਵਰਗ ਹੈ ਜਿਹੜਾ ਉਸ ਯਾਤਰਾ ਦੇ ਵਿੱਚ ਮੁੱਲਤ ਨਹੀਂ ਕਰ ਰਿਹਾ ਉਹ ਸਪਸ਼ਟ ਜਿਹੜਾ ਸੰਕੇਤ ਆ ਉਹ ਦਿਖ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਆਸ ਪੰਜਾਬੀ ਰੱਖੀ ਬੈਠੇ ਨੇ ਕਿ ਜਿਹੜੀਆਂ ਠੱਗੀਆਂ ਕਦੇ 17 ਚ ਕਰ ਕਰ ਨੌਕਰੀ ਦੇ ਨਾਂ ਤੇ ਕਦੇ 22 ਚ ਬਦਲਾਅ ਦੇ ਨਾਂ ਤੇ ਉਹ ਜਿਹੜੀ ਠੱਗੀ ਹਰ ਵਰਗ ਨਾਲ ਬੱਜੀ ਉਹ ਠੱਗੀ ਦਾ ਮੈਂ ਸਮਝਦਾ ਕਿ ਬਦਲਾ ਲੈ ਲਈ ਪੰਜਾਬੀਆਂ ਨੂੰ ਇੱਕੋ ਮੰਚ ਦਿਖਦਾ ਸ਼੍ਰੋਮਣੀ ਅਕਾਲੀ ਦਲ ਕਿਉਂਕਿ ਸ਼੍ਰੋਮਣੀ ਕਾਲ ਦਲੇ ਜੋ ਕਿਹਾ ਉਹ ਕੀਤਾ ਤੇ ਜੋ ਕਹਿੰਦੇ ਨੇ ਉਹ ਕਰਦੇ ਨੇ ਇਹ ਪੰਜਾਬ ਦੇ ਬੱਚੇ ਬੱਚੇ ਦੀ ਜੁਬਾਨ ਤੇ ਆ ਕਿ ਸ਼੍ਰੋਮਣੀ ਕਾਲ ਦਲ ਇੱਕੋ ਪਾਰਟੀ ਆ ਜਿਹੜੀ ਪੰਜਾਬ ਤੇ ਪੰਜਾਬੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਤਰੱਕੀ ਲਈ ਲੜਦੀ ਆ ਹੱਕਾਂ ਲਈ ਖੜਦੀ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੱਲਾ ਸਰਕਾਰਾਂ ਬਣਾਉਣਾ ਨਹੀਂ ਨਹੀਂ ਸ਼੍ਰੋਮਣੀ ਕਾਲਜਦਲ ਦਾ ਮਕਸਦ ਪੰਜਾਬ ਤੇ ਪੰਜਾਬੀ ਦੀ ਪਹਿਰੇਦਾਰੀ ਕਰਨਾ ਹੈ 100 ਸਾਲ ਦਾ ਇਤਿਹਾਸ ਹੈ ਸ਼੍ਰੋਮਣੀ ਕਾਲਜਦਲ ਦਾ ਜੇ ਪੂਰਲ ਬਹੁਮਤ ਦੇ ਵਿੱਚ ਸਰਕਾਰਾਂ ਦੀ ਗੱਲ ਕਰੀਏ ਰਾਜ ਭਾਗ ਦੀ ਗੱਲ ਕਰੀਏ ਤਾਂ 100 ਸਾਲ ਦੇ ਵਿੱਚ ਕੇਵਲ 15 ਸਾਲ 97 ਤੋਂ 2 ਤੱਕ 7 ਤੋਂ 17 ਤੱਕ 15 ਸਾਲ ਪੰਜ-ਪੰਜ ਸਾਲ ਲਈ ਰਾਜ ਕੀਤਾ ਪਰ ਉਹ 15 ਸਾਲ ਦਾ ਜੇ ਤੁਸੀਂ ਲੇਖਾ ਜੋਖਾ ਜਦੋਂ ਦਾ ਦੇਸ਼ ਯਾਦ ਹੋਇਆ 70 ਸਾਲ ਨਾਲ ਤੋਲੋਗੇ ਤਾਂ 55 ਸਾਲ ਦੇ ਵਿੱਚ ਉਹ ਕੁਝ ਨਹੀਂ ਹੋਇਆ ਜੋ 15 ਸਾਲ ਦੇ ਵਿੱਚ ਕਰਕੇ ਦਿਖਾਇਆ ਇਹ ਫਰਕ ਹੈ ਭਮਾ ਐਜੂਕੇਸ਼ਨ ਹੋਵੇ ਭਮਾ ਐਸੀ ਭਾਈਚਾਰੇ ਲਈ ਸਕੀਮਾਂ ਹੋਣ ਭਮਾ ਡਿਵੈਲਪਮੈਂਟ ਹੋਵੇ ਅੱਜ ਪੰਜਾਬ ਦੀ ਕਿਸੇ ਵੀ ਗਲੀ ਨਾਲੀ ਨੂੰ ਲੰਘ ਜਾਓ ਕਿਸੇ ਗਲੀ ਤੇ ਮੋਟਰਸਾਈਕਲ ਲੈ ਜਾਓ ਤਾਂ ਉਹ ਗਲੀ ਜਿਹੜੀਆਂ ਟੈਲਾਂ ਲੱਗੀਆਂ ਹੋਈਆਂ ਨੇ ਕਾਲੀਦਲ ਕਾਲੀਦਲ ਬੋਲਦੀਆਂ ਨੇ ਕਿਸੇ ਵੀ ਸੜਕ ਤੇ ਸਾਰੀ ਸਤਕਾਰਯੋਗ press ਬੈਠੀ ਆ ਤੁਸੀਂ ਵੀ ਸਾਰੇ ਪੰਜਾਬ ਚ ਘੁੰਮਦੇ ਹੋ ਕਿਸੇ ਵੀ ਸੜਕ ਤੋਂ ਲੰਘ ਜੋ ਚੰਡੀਗੜ੍ਹ ਤੋਂ ਇੱਕ ਸੜਕ ਕੋਈ ਹੋਰ ਕਹਿ ਦੇਵੇ ਕਿ ਕਿਸੇ ਨੇ ਇੱਟ ਵੀ ਲਾਈ ਹੋਵੇ ਇੱਕ ਫੁੱਟ ਵੀ ਬਣਾਇਆ ਹੋਵੇ ਸਾਰੀਆਂ ਸੜਕਾਂ ਦਾ ਜਾਲ ਸਰਦਾਰ ਸੁਖਪੀ ਸਿੰਘ ਬਾਦਲ ਜੀ ਦੀ ਦੂਰੰਦੇਸ਼ੀ ਸੋਚ ਵਿੱਚ ਬਣਿਆ ਜੇ ਦੇਸ਼ ਸਟੇਟ ਦੀ ਤਰੱਕੀ ਕਰਨੀ ਆ ਜੇ ਸਾਰੇ ਕਿਸੇ 에어ਪੋਰਟ ਤੇ ਜਾ ਕੇ ਤੁਸੀਂ ਖੜ੍ਹ ਜਿਓ ਪਾਸਪੋਰਟ ਲੈ ਕੇ ਤਾਂ ਕਲਾ ਕਲਾ 에어ਪੋਰਟ ਗਵਾਹੀ ਪਰਦਾ ਸ਼੍ਰੋਮਣੀ ਅਕਾਲੀ ਦਲ ਜੇ ਕਿਸਾਨਾਂ ਦੀ ਗੱਲ ਕਰ ਲਓਗੇ ਤਾਂ 25 ਸਾਲ ਤੋਂ ਵੱਧ ਜੇ ਬਿੱਲ ਮਾਫਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸੋ ਕਹਿਣ ਦਾ ਮਤਲਬ ਹੈ ਜੇ ਮੈਂ ਗਿਣਤੀਆਂ ਗਿਣਾਉ ਲੱਗ ਜਾ ਛਾਤੀ ਤੇ ਹੱਥ ਮਾਰ ਕੇ ਕਹੀਦਾ ਜੋ ਕਿਹਾ ਉਹ ਕਰਕੇ ਦਿਖਾਇਆ ਜੋ ਨਹੀਂ ਕਿਹਾ ਉਹ ਵੀ ਕਰਕੇ ਦਿਖਾਇਆ ਇਹ ਸਰਦਾਰ ਸਬੀਰ ਸਿੰਘ ਬਾਦਲ ਜੀ ਸਵਰਗ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਤੇ ਪੰਜਾਬ ਤੇ ਪੰਜਾਬੀ ਤੇ ਪਿਆਰ ਸੋ ਇਸ ਲਈ ਮੈਂ ਸਮਝਦਾ ਕਿ ਉਹ ਡਵੈਲਪਮੈਂਟ ਦੇ ਮਾਡਲ ਨੂੰ ਦੇਖਦੇ ਹੋਏ ਭਾਈਚਾਰਕ ਸਾਂਝ ਦੇ ਮਾਡਲ ਨੂੰ ਦੇਖਦੇ ਹੋਏ ਅੱਜ ਚੰਡੀਗੜ੍ਹ ਵਰਗੇ ਸ਼ਹਿਰ ਵਿੱਚੋਂ ਨੌਜਵਾਨ ਨੇ ਜਿਹੜੇ ਮੈਂ ਧੰਨਵਾਦ ਕਰਦਾ ਸਾਰੇ ਨੌਜਵਾਨਾਂ ਦਾ ਜਿਹੜੇ ਅੱਜ ਸ਼੍ਰੋਮਣੀ ਕਾਲ ਦਲ ਦੇ ਵਿੱਚ ਸ਼ਮੂਲਿਤ ਕਰਨ ਲੱਗੇ ਨੇ ਕਿਉਂਕਿ ਤੁਹਾਡਾ ਇੱਕ ਭਰੋਸਾ ਕਿ ਜੇ ਪੰਜਾਬ ਦੀ ਨੁਹਾਰ ਸ਼੍ਰੋਮਣੀ ਕਾਲ ਦਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਬਦਲ ਸਕਦੇ ਨੇ ਤਾ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਚੰਡੀਗੜ੍ਹ ਦੇ ਮੁੱਦੇ ਨੇ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਵੀ ਜਿਹੜੀਆਂ ਬਹੁਤ ਕੰਮ ਨੇ ਜਿਹੜੇ ਹੋਣ ਵਾਲੇ ਨੇ ਜਿਹੜੇ ਚੰਡੀਗੜ੍ਹ ਦੇ ਨਾਲ ਵਸਦੇ ਪਿੰਡ ਨੇ ਜਿਹੜੀ ਉਹਨਾਂ ਦੀ ਆਸ ਦੀ ਕਿਰਨ ਆ ਉਹ ਅੱਜ ਸ਼੍ਰੋਮਣੀ ਕਾਲਦਨ ਦੇ ਨਾਲ ਆ ਤਾਂ ਹੀ ਉਹ ਅੱਜ ਵੱਖ-ਵੱਖ ਪਾਰਟੀਆਂ ਤੋਂ ਨੌਜਵਾਨ ਨੇ ਜਿਹੜੇ ਆਪਣੇ ਪੂਰੇ ਸਾਥੀਆਂ ਦੇ ਨਾਲ ਪੂਰੇ ਪਰਿਵਾਰ ਗਰੁੱਪਾਂ ਦੇ ਨਾਲ ਅੱਜ ਸ਼੍ਰੋਮਣੀ ਕਾਲਦਨ ਦੇ ਵਿੱਚ ਜੁਆਇਨਿੰਗ ਕਰਨ ਲੱਗੇ ਨੇ ਜਿਨ੍ਹਾਂ ਦੇ ਵਿੱਚ ਸਾਡੇ ਆਕਾਸ਼ਦੀਪ ਸਿੰਘ ਜੀ ਆਕਾਸ਼ ਜੀ ਜਿਹੜੇ ਬੀਐਸਪੀ ਦੀ ਜਿਹੜੀ ਆ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਇੱਧਰ ਨੇੜੇ ਆਜੋ ਜੁਆਇਨ ਕਰਨ ਲੱਗੇ ਨੇ ਬਾਕੀ ਤੁਹਾਨੂੰ ਡਿਟੇਲ ਚ ਜਾਣਕਾਰੀ ਮਟੇਲਾ ਸਾਹਿਬ ਹੋਰ ਦੇਣਗੇ ਚੰਡੀਗੜ੍ਹ ਬਾਰੇ ਹਰਸਿਮਰ ਸਿੰਘ ਜੀ ਕਾਂਗਰਸ ਪਾਰਟੀ ਛੱਡ ਕੇ ਅੱਜ ਸ਼੍ਰੋਮਣੀ ਕਾਲ ਦਲ ਵਿੱਚ ਆਪਣੀ ਪੂਰੀ ਟੀਮ ਦੇ ਨਾਲ ਇਹ ਉਹ ਨੌਜਵਾਨ ਨੇ ਜਿਹੜੇ ਇਕੱਲੇ ਨਹੀਂ ਜਿਨ੍ਹਾਂ ਦੇ ਮਗਰ ਕਾਫਲੇ ਚੱਲਦੇ ਨੇ ਤੇ ਆਸ ਦੀ ਕਿਰਨ ਸ਼੍ਰੋਮਣੀ ਕਾਲਜਦਲ ਤੋਂ ਰੱਖ ਕੇ ਅੱਜ ਸ਼੍ਰੋਮਣੀ ਕਾਲਜਦਲ ਦਾ ਝੰਡਾ ਫੜਨ ਲੱਗੇ ਨੇ ਸਰਨਜੀਤ ਸਿੰਘ ਜੀ ਜਿਹੜੇ ਬੀਜੇਪੀ ਦੇ ਵਿੱਚ ਯੂਥ ਦੇ ਲੀਡਰ ਰਹੇ ਨੇ ਯੂਥ ਦੇ ਚਿਹਰੇ ਰਹੇ ਨੇ ਸਰਨਜੀਤ ਸਿੰਘ ਜੀ ਉਹ ਅੱਜ ਬੀਜੇਪੀ ਪਾਰਟੀ ਨੂੰ ਛੱਡ ਕੇ ਪੂਰੀ ਟੀਮ ਸਮੇਤ ਸ਼੍ਰੋਮਣੀ ਕਾਲਜਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਇਹ ਨੌਜਵਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਪੂਰੀ ਸਮੂਚੀ ਸੀਨੀਅਰ ਲੀਡਰਸ਼ਿਪ ਵੱਲੋਂ ਕਿ ਤਕੜੇ ਹੋ ਕੇ ਪਾਰਟੀ ਦਾ ਝੰਡਾ ਚੱਕ ਕੇ ਬਾੜ-ਬਾਰ ਤੱਕ ਜਾ ਕੇ ਚੰਡੀਗੜ੍ਹ ਦੇ ਵਿੱਚ ਚੱਲੀਏ ਜੋ ਵੀ ਸ਼੍ਰੋਮਣੀ ਕਲਦਾਜੀ ਇੱਕ ਕੌਂਸਲਰ ਆ ਤੁਸੀਂ ਇਹਦੀ ਬਾੜ ਵਿੱਚ ਜਾ ਕੇ ਦੇਖੋ ਬਟਰੇਲਾ ਸਾਹਿਬ ਦੀ ਸਾਰੇ ਚੰਡੀਗੜ੍ਹ ਦੇ ਵਿੱਚ ਗੱਲਾਂ ਹੁੰਦੀਆਂ ਨੇ ਕਿਉਂਕਿ ਦਿਨ ਰਾਤ ਮਿਹਨਤ ਕਰ ਰਹੇ ਨੇ ਬਾਕੀ ਮੈਂ ਸਾਰੇ ਆਏ ਹੋਏ ਨੌਜਵਾਨਾਂ ਦਾ ਸਵਾਗਤ ਕਰਦਾ ਜੀ ਆਖਦਾ ਬਾਕੀ ਗੱਲ ਬਾਅਦ ਚੋਂ ਕਰਾਂਗੇ ਮੈਂ ਬਟਰੇਲਾ ਸਾਹਿਬ ਨੂੰ ਬੇਨਤੀ ਆ ਕਿ ਥੋੜੀ ਤੁਸੀਂ ਵੀ ਜਾਣਕਾਰੀ ਦਿਓ ਬਹੁਤ ਬਹੁਤ ਧੰਨਵਾਦ ਫਰਦਾਨ ਜੀ ਚੰਡੀਗੜ੍ਹ ਬਾਰੇ ਅਸੀਂ ਪ੍ਰਧਾਨ ਜੀ ਨੇ ਵੀ ਕਾਫੀ ਕੁਝ ਦੱਸਿਆ ਮੈਂ ਵੀ ਦੱਸਣ ਜਾਂਦਾ ਤੁਹਾਨੂੰ ਕਿ ਜਿਹੜਾ ਚੰਡੀਗੜ੍ਹ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰ ਹੋਏਗਾ ਜਿਹੜਾ ਐਮਪੀ ਦੀ ਚੋਣ ਲੱਗ ਲੜੇਗਾ ਅੱਜ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਹੀ ਚੋਣ ਲੜਿਆ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੀ ਰਿਹਾ ਹੈ ਅਸੀਂ ਪਿਛਲੇ ਦਿਨ ਜਿਹੜੀ ਨਗਰ ਨਿਗਮ ਦੀ ਚੋਣ ਸੀ ਉਹ ਅਸੀਂ ਲੜੇ ਸੀਗੇ ਜਿਨ੍ਹਾਂ 'ਚ 15 ਵਾਡਾਂ ਦੇ ਵਿੱਚੋਂ 7.8% ਵੋਟ ਸਾਨੂੰ ਪਿਆ ਸੀਗਾ ਉਸ ਦੇ ਆਧਾਰ ਉਸ ਨੂੰ ਆਧਾਰ ਬਣਾ ਕੇ ਅਸੀਂ ਜਿਹੜੀ ਇਹ ਚੋਣ ਲੜਨ ਜਾ ਰਹੇ ਹਾਂ ਤੇ ਅਸੀਂ ਇਹ ਚੋਣ ਦੇ ਵਿੱਚ ਜਿਹੜੇ ਇੱਥੋਂ ਦੇ ਲੋਕਲ ਮੁੱਦੇ ਨੇ ਉਹਨਾਂ ਦੇ ਅਸੀਂ ਗੱਲ ਕਰਾਂਗੇ ਕਿਉਂਕਿ ਨੈਸ਼ਨਲ ਇਸ਼ੂਸ ਤੇ ਚੰਡੀਗੜ੍ਹ ਦਾ ਹਮੇਸ਼ਾ ਐਮਪੀ ਜਿਹੜਾ ਚੁਣਿਆ ਗਿਆ ਹੈ ਉਹ ਨੈਸ਼ਨਲ ਇਸ਼ੂਸ ਤੇ ਚੁਣਿਆ ਜਾਂਦਾ ਹੈ ਕਿ ਸੈਂ ਕੇਂਦਰ ਦੇ ਵੀ ਸਰਕਾਰ ਕੀ ਦੀ ਬਣ ਰਹੀ ਹੈ ਪਰ ਚੰਡੀਗੜ੍ਹ ਦੀ ਗੱਲ ਕੋਈ ਵੀ ਇੱਥੋਂ ਦਾ ਐਮਪੀ ਨਾ ਅਜ ਤੱਕ ਕਰੀ ਐ ਨਾ ਨਾ ਪਹਿਲਾਂ ਨੇ ਕਰੀ ਐ ਨਾ ਕਾਂਗਰਸ ਵਾਲਿਆਂ ਨੇ ਕਰੀ ਐ ਚੰਡੀਗੜ੍ਹ ਦੇ ਇਸ਼ੂਸ ਤੇ ਕੋਈ ਵੀ ਦਿੱਲੀ ਜਾ ਕੇ ਬੋਲਦਾ ਨਹੀਂ ਹੈ ਅਸੀਂ ਜਿਹੜਾ ਹੈਗਾ ਇੱਥੇ ਤੇ ਜਿਹੜੇ ਮੁੱਦੇ ਨੇ ਲੋਕਲ ਪਿੰਡਾਂ ਦੇ ਮੁੱਦੇ ਨੇ ਲਾਲ ਡੋਰੇ ਦਾ ਮੁੱਦਾ ਹੋ ਗਿਆ ਲਾਲ ਡੋਰੇ ਦੇ ਬਾਹਰ ਕਨੈਕਸ਼ਨ ਨਹੀਂ ਮਿਲਦੇ ਬਾੜੇ ਨੇ ਜਿਹੜੇ ਜਿੰਝਾ ਜਮੈਂ ਦੱਸਣਾ ਜਦੋਂ ਬਾੜੇ ਨੰਬਰ ਦੇ ਜਿਨ੍ਹਾਂ ਦੇ ਮਾਲਕ ਪਿੰਡਾਂ ਵਾਲੇ ਨੇ ਉਹਨਾਂ ਨੂੰ ਪਾਣੀ ਦੇ ਕਨੈਕਸ਼ਨ ਨਹੀਂ ਮਿਲ ਰਹੇ ਜਦਕਿ ਪਾਣੀ ਉਹ ਬਿੱਲ ਮੀਟਰ ਲਵਾਣਾ ਚਾਹੁੰਦੇ ਨੇ ਫ੍ਰੀ ਨਹੀਂ ਵਰਤਣਾ ਚਾਹੁੰਦੇ ਉਹਨਾਂ ਨੂੰ ਪਾਣੀ ਦੇ ਕਨੈਕਸ਼ਨ ਨਹੀਂ ਮਿਲ ਰਹੇ ਬਿਲਡਿੰਗ ਦੀ ਬਿਲਡਿੰਗ ਬਾਇਲਾਜ਼ ਨਹੀਂ ਇੱਥੇ ਦੇ ਐਮੈਂਡ ਕਿਤੇ ਜਾ ਰਹੇ ਜਿਹੜੇ ਇੱਥੋਂ ਦੀ ਬਡਾਪਾ ਪੈਨਸ਼ਨ ਨਹੀਂ ਵਧੀ ਵਿਧਵਾ ਪੈਨਸ਼ਨ ਨਹੀਂ ਵਧੀ ਡਿਸੇਬਲ ਪੈਨਸ਼ਨ ਨਹੀਂ ਵਧੀ ਕੋਈ ਸ਼ਗਨ ਸਕੀਮ ਨਹੀਂ ਲਾਗੂ ਜਦਕਿ ਨਾਲ ਦੇ ਸੂਬਿਆਂ ਦੇ ਵਿੱਚ ਚਾਹੇ ਪੰਜਾਬ ਚ ਲਾ ਲਓ ਚਾਹੇ ਹਰਿਆਣਾ ਚ ਲਾ ਲਓ ਪੰਜਾਬ ਦੇ ਵਿੱਚ ਜਦੋਂ ਸਾਡੀ ਸਰਕਾਰ ਹੁੰਦੀ ਸੀ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੀ ਸ਼ਗਨ ਸਕੀਮ ਚੱਲਦੀ ਸੀ ਔਰ ਹੋਰ ਵੀ ਜਿਹੜੇ ਸ਼ਹਿਰ ਦੇ ਮੁੱਦੇ ਮੁੱਦੇ ਨੇ ਫਲੋਰ ਵਾਈਜ਼ ਜਿਹੜੀਆਂ ਇਹਨਾਂ ਨੇ ਰਜਿਸਟਰੀਆਂ ਬੰਦ ਕਰੀਆਂ ਹੋਈਆਂ ਨੇ ਉਹ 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 ਬਹੁਤ ਵੱਡਾ ਮੁੱਦਾ ਏ ਹਾਊਸਿੰਗ ਬੋਰਡ ਦੇ ਜਿਹੜੇ ਮਕਾਨ ਐ ਇਹਨਾਂ ਨੂੰ ਨੋਟਿਸ ਆ ਜਾਂਦੇ ਨੇ ਦੂਜੇ ਤੀਜੇ ਦਿਨ ਇਹਨਾਂ ਨੂੰ ਹਰਾਸ ਕੀਤਾ ਜਾਂਦਾ ਏ ਜਿੱਥੋਂ ਦੀ ਆਬਾਦੀ 1.5 ਤੋਂ 2 ਲੱਖ ਜਿੰਨਾਂ ਦੀ ਆਬਾਦੀ ਏ ਉਹ ਲੋਕ ਵੀ ਇਹਨਾਂ ਤੋਂ ਪਰੇਸ਼ਾਨ ਨੇ ਕਲੋਨੀਆਂ ਦੇ ਮਾਲਕਾਨਾ ਹੱਕ ਦੀ ਗੱਲ ਕਰੀ ਸੀ ਇਹਨਾਂ ਨੇ ਅੱਜ ਤੱਕ ਕਿਸੇ ਨੂੰ ਮਾਲਕਾਨਾ ਹੱਕ ਨਹੀਂ ਦਿਆ ਕਿਰਾਏਦਾਰਾਂ ਤੋਂ 1,82,000 ਫਾਰਮ ਭਰਾਏ ਸੀ ਕਿ ਤੁਹਾਨੂੰ ਛੱਤ ਦਵਾਂਗੇ ਕਿਸੇ ਨੂੰ ਕੁਝ ਨਹੀਂ ਦਿੱਤਾ ਅਸੀਂ ਇਹਨਾਂ ਮਸਲਿਆਂ ਤੇ ਜਿਹੜੀ ਇਹ ਚੋਣ ਲੜਨ ਜਾ ਰਹੇ ਆ ਤੇ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਇਹ ਹੰਗਾਰਾ ਮਿਲ ਰਿਹਾ ਹੈ ਮੇਰੇ ਨੌਜਵਾਨ ਵੀਰ ਗੁਰਪ੍ਰੀਤ ਸਿੰਘ ਬੜੇੜੀ ਜਿੱਦਣ ਤੋਂ ਪ੍ਰਧਾਨ ਬਣੇ ਨੇ ਇਹਨਾਂ ਦੀ ਮਿਹਨਤ ਸਤਕਾ ਜਿਹੜੇ ਇਹ ਸਾਰੇ ਯੂਥ ਹੈ ਉਹ ਜੁਆਇਨ ਕਰ ਰਿਹਾ ਹੈ ਮੈਂ ਸਾਰੇ ਯੂਥ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਹਾਂ ਕਿ ਅਸੀਂ ਜਿਹੜਾ ਹੈ ਤੁਹਾਨੂੰ ਤੁਹਾਡੀ ਪਿੱਠ ਤੇ ਖੜਾਂਗੇ ਤੇ ਲੋਕਾਂ ਦੇ ਅਸੀਂ ਕੰਮ ਕਰਾਂਗੇ ਅਸੀਂ ਕੰਮਾਂ ਜੇ ਮੈਂ ਤੀਜੀ ਵਾਰ ਲੋਕਾਂ ਨੇ ਮੈਨੂੰ ਚੁਣਿਆ ਹੈ ਪਰਿਵਾਰ ਨੇ ਮੈਨੂੰ ਪਰਿਵਾਰ ਚ ਪੰਜਵੀਂ ਵਾਰ ਚੁਣਿਆ ਗਿਆ ਤਾਂ ਕੰਮਾਂ ਦੇ ਨਤੀਜਿਆਂ ਨਾਲ ਚੁਣਿਆ ਗਿਆ ਨਹੀਂ ਇੱਕ ਥਾਂ ਤੋਂ ਪੰਜ ਵਾਰ ਜਿਤਨਾ بڑا ਔਖਾ ਹੈ ਇਸ ਕਰਕੇ ਅਸੀਂ ਉਸ ਏਜੰਡੇ ਨੂੰ ਨਾ ਕੰਮਾਂ ਨੂੰ ਅਸੀਂ ਸਾਰੇ ਚੰਡੀਗੜ੍ਹ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ ਜਿਹੜੀ ਚੰਡੀਗੜ੍ਹ ਦੀ ਜਨਤਾ ਤਰਾਹੀ-ਤਰਾਈ ਕਰਦੀ ਹੈ ਜਿਹਨੂੰ ਹੁਣ ਤੱਕ ਐਮਪੀ ਨਹੀਂ ਪਤਾ ਵੀ ਕਿੱਥੇ ਰਹਿੰਦਾ ਹੈ ਕਿਤਰਾ ਕਿਸ ਤਰ੍ਹਾਂ ਐਮਪੀ ਨੂੰ ਮਿਲਣਾ ਹੈ ਮੇਰੇ ਮੇਰਾ ਰਿਕਾਰਡ ਹੈ ਕਿ ਮੈਂ ਰੋਜ਼ 9 ਤੋਂ 11 ਸਵੇਰੇ ਆਪਣੇ ਆਫਿਸ 'ਚ ਬੈਠਦਾ ਇਹੋ ਜੇ ਸੰਗਤ ਦਰਸ਼ਨ ਅਸੀਂ ਸਾਰੇ ਚੰਡੀਗੜ੍ਹ ਦੇ ਵਿੱਚ ਕਰਿਆ ਕਰਾਂਗੇ ਤੇ ਚੰਡੀਗੜ੍ਹ ਦੀ ਜਨਤਾ ਦੇ ਕੰਮ ਕਰਾਵਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਮੁੱਦੇ ਨੇ ਜਿਹੜੇ ਬਟਰੇਲਾ ਸਾਹਿਬ ਪ੍ਰਧਾਨ ਸਾਹਿਬ ਨੇ ਸਾਡੇ ਚੰਡੀਗੜ੍ਹ ਦੇ ਰਸੇ ਨੇ ਉਹਨਾਂ ਨੇ ਕਿ ਕਿਹੜੇ ਮੁੱਦਿਆਂ ਤੇ ਚੰਡੀਗੜ੍ਹ ਦੇ ਵਿੱਚ ਜਿਹੜੀ ਆ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਸ਼੍ਰੋਮਣੀ ਕਾਲ ਦੇ ਲੜੂਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਜਿਹੜਾ ਚੰਡੀਗੜ੍ਹ ਦਾ ਬੱਕਰਾ ਚੋਣ ਮੈਨੀਫੈਸਟੋ ਵੀ ਸਾਰੀ ਸਰਦਾਰ ਸੁਖਵਿੰਦਰ ਬਾਦਲ ਜੀ ਉਹ ਜਾਰੀ ਕਰ ਲਗੇ ਤਾਂ ਕਿ ਜਿਹੜੀ ਚੰਡੀਗੜ੍ਹ ਦੀ ਜਿਹੜੀ ਆ ਰੁਕੇ ਹੋਏ ਕੰਮ ਨੇ ਜਾਂ ਚੰਡੀਗੜ੍ਹ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਵੀ ਹੱਲ ਕੀਤਾ ਜਾ ਸਕੇ ਜੋਇਨਿੰਗ ਕਰ ਜੋਇਨਿੰਗ ਕਰ ਹਾਂਜੀ ਸਾਰੀ ਆਜੋ ਤੇ ਮਾਰੀ ਵਾਰੀ ਆਜੋ 16 ਕਿੱਥੇ ਕਰਦਾ ਨਾਲੇ ਨਾ ਬੁੱਝੇ ਨਾ ਬੁੱਝੇ ਟੀਮ ਬੁਲਾ ਲਓ ਆਪਣੇ ਨਾਲ ਬੰਦੇ ਆਜੋ ਆਕਾਸ਼ ਜੀ ਦੀ ਟੀਮ ਸਾਰੀ ਆ ਜੇ